Vision Punjab twenty-four news.
ਅੱਜ ਤੁਸੀਂ ਵੇਖਿਆ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਸ ਤਰ੍ਹਾਂ ਅਨਮੈਚੁਰਿਟੀ ਦਾ, ਜਾਂ ਮੈਂ ਸਮਝਦਾ ਜੋ ਸੀਰੀਅਸ ਹੀ ਨਹੀਂ ਕਿਸੇ ਮੁੱਦੇ ਤੇ, ਮਜ਼ਾਕ ਦਾ ਪਾਤਰ ਹਰ ਇੱਕ ਮਸਲੇ ਨੂੰ ਬਣਾ ਰੱਖਿਆ ਹੈਗਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦਾ ਮਸਲਾ ਕਿੰਨਾ ਸੈਂਸਿਟਿਵ ਹੈ, ਕਿੰਨਾ ਸੰਜੀਦਾ ਮਸਲਾ, ਪਰ ਸਰਚਾ- ਸਰਕਾਰ ਦੀ ਲਾਪਰਵਾਹੀ ਉਦੋਂ ਜਗ ਸਾਹਮਣੇ ਆਈ ਕਿ ਅੱਜ ਕਿ ਇੱਕ ਸਿੱਟ ਦਾ ਅਧਿਕਾਰੀ ਜੋ ਚੰਡੀਗੜ੍ਹ ਦਫ਼ਤਰ 'ਚ ਗਿਆ, ਉਹ ਪਹਿਲਾਂ ਮੀਡੀਆ ਨੂੰ ਫੋਨ ਕਰਦਾ, ਸੁਨੇਹੇ ਲਾਉਂਦੇ, ਸਰਕਾਰ ਲਾਉਂਦੀ ਹੈ ਕਿ ਦੋ ਵਜੇ ਜੀ ਸਬ ਆਫਿਸ ਦਫ਼ਤਰ ਦੇ ਵਿੱਚ ਸਿੱਟ ਜਾਊ ਤੇ ਰਿਕਾਰਡ ਲਊ, ਤੇ ਉਹ ਕੱਲਾ ਅਧਿਕਾਰੀ ਉੱਥੇ ਜਾਂਦਾ। ਤੇ ਜਦੋਂ ਜਾਂਦਾ, ਹਾਲਾਂਕਿ ਸਾਡਾ ਉੱਥੇ ਇੱਕ ਸਕੱਤਰ ਹੁੰਦਾ, ਪਰ ਉਹ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਕਿਸ ਕੇਸ ਤੇ, ਉੱਥੇ ਗਿਆ ਹੋਇਆ ਸੀ, ਪਰ ਉਹ ਇਮੀਡੀਏਟਲੀ ਵਿਚਾਲੇ ਆਇਆ ਹਾਈ ਕੋਰਟ 'ਚ। ਉਹਨਾਂ ਨੇ ਕਿਹਾ ਵੀ ਐਸਪੀ ਸਾਹਿਬ, ਤੁਹਾਡੇ ਜੋ ਸਿੱਟ ਦੇ ਮੁਖੀ ਹੈ, ਚਾਹੇ ਅਮ, ਭੁੱਲਰ ਸਾਹਿਬ ਹੈ, ਚਾਹੇ ਜਗਤਪ੍ਰੀਤ ਜੀ ਹੈ, ਉਹਨਾਂ ਨਾਲ ਗੱਲ ਹੋਈ ਹੈ ਕੱਲ ਸਾਡੇ ਅਧਿਕਾਰੀਆਂ ਦੀ ਅੰਮ੍ਰਿਤਸਰੋਂ, ਤੇ ਕੱਲ ਗਿਆਰਾਂ ਵਜੇ ਦਾ ਟਾਈਮ ਹੈ, ਯਾਨੀ ਕਿ ਉਨੱਤੀ ਤਰੀਕ ਨੂੰ ਕੱਲ ਗਿਆਰਾਂ ਵਜੇ ਦਾ ਟਾਈਮ ਹੈ, ਤੁਸੀਂ ਅੱਜ ਕਿਵੇਂ ਆਏ ਹੋ, ਕਿਹੜਾ ਰਿਕਾਰਡ ਲੈਣ ਆਏ ਹੋ, ਅੱਜ ਤਾਂ ਹੀ ਨਹੀਂ। ਉਹ ਕਹਿੰਦਾ ਅੱਛਾ ਜੀ, ਫਿਰ ਇਹ ਕਹਿ ਕੇ ਮੁੜ ਗਿਆ। ਕਹਿਣ ਦਾ ਭਾਵ ਮੀਡੀਆ ਟ੍ਰਾਇਲ ਚੱਲ ਰਿਹਾ ਸਰਕਾਰ ਦਾ। ਦੂਜੀ ਗੱਲ ਕਿ ਆਪਸ ਦੇ ਵਿੱਚ ਸਿੱਟ ਦਾ ਕੋਈ ਤਾਲਮੇਲ ਨਹੀਂ। ਅੰਮ੍ਰਿਤਸਰ ਵਾਲੇ ਜਿਹੜੇ ਮੇਨ ਅਧਿਕਾਰੀ ਆ ਕੁਝ ਹੋਰ ਕਰ ਰਹੇ ਆ, ਜਿਹੜਾ ਚੰਡੀਗੜ੍ਹ ਇੱਕ ਅਧਿਕਾਰੀ ਇਹਨਾਂ ਦਾ ਬੈਠਾ ਉਹੀ ਐਸਪੀ ਰੈਂਕ ਦਾ, ਉਹ ਹੋਰ ਕੁਝ ਕਰ ਰਿਹਾ ਹੈਗਾ। ਤੇ ਉਹ ਜਾ ਕੇ ਮੈਂ ਸਮਝਦਾ ਸਾਡੇ ਸਕੱਤਰ ਨੇ ਜਦੋਂ ਝਾੜ ਪਾਈ ਵੀ ਵੀ ਠੀਕ ਹੈ ਜੀ, ਅ, ਤੁਹਾਡਾ ਹੀ ਹੈ, ਅ, ਸੰਸਥਾ ਕੌਮ ਦੀ ਹੈ, ਤੁਸੀਂ ਇਹ ਜਿਹੇ ਮਜ਼ਾਕ ਦਾ ਪਾਤਰ ਕਿਉਂ ਬਣਾਇਆ ਕੌਮ ਦੀ ਸੰਸਥਾ ਦੇ? ਇਹ ਸੀਰੀਅਸ ਮਸਲਾ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ, ਤੇ ਤੁਸੀਂ ਅੱਜ ਕਿਵੇਂ ਆ ਗਏ? ਮੀਡੀਆ ਨੂੰ ਸੁਨੇਹੇ ਲਾ ਕੇ ਪਹਿਲਾਂ ਮੀਡੀਆ ਇੱਕ ਤਰ੍ਹਾਂ ਦਾ ਮੀਡੀਆ ਟ੍ਰਾਇਲ ਕੀਤਾ ਅੱਜ ਸਰਕਾਰ ਨੇ, ਹੋਰ ਕੁਝ ਨਹੀਂ। ਇੱਥੋਂ ਪਤਾ ਲੱਗਦਾ ਕੋਈ ਸੀਰੀਅਸ ਨਹੀਂ ਇਹ ਮੁੱਦੇ ਤੇ, ਕੋਈ ਸੰਜੀਦਾ ਨਹੀਂ ਸਰਕਾਰ, ਜਾਣਬੁੱਝ ਕੇ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਮਾਘੀ ਦੇ ਦਿਨ ਤੇ ਕਿਸ ਤਰ੍ਹਾਂ ਅਫਵਾਹ ਉਡਾਈ ਕੌਮ ਦੇ ਵਿੱਚ, ਪੰਥ ਦੇ ਵਿੱਚ, ਤੇ ਅੱਜ ਫਿਰ ਇਹ ਅਫਵਾਹ ਉਡਾ ਰਹੇ ਆ। ਜਿਹੜੇ ਮੁੱਖ ਮੁਲਜ਼ਮ ਇਹਨਾਂ ਦਾ ਆਪਦਾ ਚੇਅਰਮੈਨ ਹੈ, ਉਹਨੂੰ ਅੱਜ ਤੱਕ ਫੜਿਆ ਨਹੀਂ। ਸੋਲਾਂ ਅਧਿਕਾਰੀ ਮੁਲਜ਼ਮ ਨੇ, ਉਹਨਾਂ ਸਿਰਫ ਦੋ ਹੀ ਫੜੇ ਆ, ਸੋਲਾਂ ਚੌਦਾਂ ਨਾਲ ਸੌਦੇ ਕਰ ਗਏ, ਕਿਉਂਕਿ ਇਹਨਾਂ ਦਾ ਚੇਅਰਮੈਨ ਜਿੱਥੇ ਸਾਨੂੰ ਪਤਾ ਲੱਗਿਆ ਜੋ ਜਸਪ੍ਰੀਤ ਸਿੰਘ, ਉਹਨੇ ਕਹੇ ਤਾਂ ਮੈਂ ਵੱਡੇ ਖੁਲਾਸੇ ਕਰੂੰ ਸਰਕਾਰ ਬਾਰੇ ਜੇ ਮੈਨੂੰ ਫੜਿਆ ਤਾਂ, ਸਰਕਾਰ ਪਿੱਛੇ ਹਟ ਗਈ। ਤੋਂ ਇਸ ਕਰਕੇ ਸੰਗਤ ਨੂੰ ਵੇਖਣਾ ਚਾਹੀਦਾ ਕਿ ਇਸ ਤਰ੍ਹਾਂ ਇਹ ਸਰਕਾਰ ਸਿਰਫ ਤੇ ਸਿਰਫ ਰਾਜਨੀਤੀ ਕਰ ਰਹੀ ਹੈ।